ਪਾਕਿਸਤਾਨ ਅਤੇ ਇੰਡੀਆ ਦੇ ਵਿੱਚ ਬਣੀ ਤਣਾਅ ਦੀ ਸਥਿਤੀ ਨੂੰ ਦੇਖਦੇ ਹੋਏ ਅਗਰ ਜੰਗ ਦਾ ਮਾਹੌਲ ਬਣਦਾ ਹੈ ਤਾਂ ਅਤੇ ਉਸ ਸਮੇਂ ਅਸੀਂ ਕਿਸ ਤਰ੍ਹਾਂ ਦੇ ਬਚਾਅ ਕਰਨੇ ਹਨ, ਇਸ ਸੰਬੰਧੀ ਅੱਜ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਇੱਕ ਮੌਕ ਡਰਿਲ ਕਰਾਈ ਗਈ, ਜਿਸ ਦੇ ਵਿੱਚ ਬਠਿੰਡਾ ਪੁਲਿਸ, ਸਿਵਲ ਪ੍ਰਸ਼ਾਸਨ ਅਤੇ ਐਨਸੀਸੀ ਦੇ ਵਿਦਿਆਰਥੀਆਂ ਵੱਲੋਂ ਭਾਗ ਲਿਆ ਗਿਆ। ਦੱਸ ਦਈਏ ਕਿ ਜੋ ਹਾਲਾਤ ਅੱਜ ਕੱਲ੍ਹ ਪਾਕਿਸਤਾਨ ਦੇ ਨਾਲ ਇੰਡੀਆ ਦੇ ਬਣੇ ਹੋਏ ਹਨ, ਉਸ ਮਾਮਲੇ ਨੂੰ ਲੈ ਕੇ ਅੱਜ ਅਗਰ ਸਥਿਤੀ ਇਸ ਤਰ੍ਹਾਂ ਦੀ ਪੈਦਾ ਹੁੰਦੀ ਹੈ ਤਾਂ ਤੁਸੀਂ ਕਿਸ ਤਰ੍ਹਾਂ ਬਚਾਅ ਕਰ ਸਕਦੇ ਹੋ, ਅਗਰ ਕੋਈ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੈ ਤਾਂ ਤੁਹਾਨੂੰ ਕਿਸ ਤਰ੍ਹਾਂ ਜਿਹੜੇ ਨੇ ਉਹ ਆਪਣਾ ਬਚਾਅ ਕਰਨੇ ਚਾਹੀਦੇ ਹਨ। ਇਸ ਸੰਬੰਧੀ ਅੱਜ ਬਠਿੰਡਾ ਦੇ ਫੌਜ ਦੇ ਅਧਿਕਾਰੀ, ਐਨਸੀਸੀ ਦੇ ਆਪਣਾ ਵਲੰਟੀਅਰ ਅਤੇ ਸਿਵਲ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਵੱਲੋਂ ਇਸ ਸੰਬੰਧੀ ਲੋਕਾਂ ਨੂੰ ਜਾਣੂ ਆਪਣਾ ਕਰਵਾਇਆ ਗਿਆ, ਜਿਸ ਦੇ ਵਿੱਚ ਇੱਕ ਮੌਕ ਡਰਿਲ ਕਰਵਾਈ ਗਈ, ਜਿਸ ਦੇ ਵਿੱਚ ਅਧਿਕਾਰੀਆਂ ਵੱਲੋਂ ਸਾਰੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਅਗਰ ਕੋਈ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਐਨਸੀਸੀ ਦੇ ਜਿਹੜੇ ਵਲੰਟੀਅਰ ਆ, ਉਹ ਲੋਕਾਂ ਨੂੰ ਕਿਸ ਤਰ੍ਹਾਂ ਇਸ ਮੌਕੇ ਸੰਭਾਲਣਗੇ ਅਤੇ ਲੋਕ ਜਿਹੜੇ ਨੇ ਉਹਨਾਂ ਨੂੰ ਨਾਲ ਇਹ ਵੀ ਕਿਹਾ ਕਿ ਕਿਸੇ ਤਰ੍ਹਾਂ ਦੀ ਪੈਨਿਕ ਫੈਲਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਇਸ ਤਰ੍ਹਾਂ ਦੀ ਸਥਿਤੀ ਅਗਰ ਬਣਦੀ ਹੈ ਤਾਂ ਸਿਵਲ ਪ੍ਰਸ਼ਾਸਨ ਅਤੇ ਬਠਿੰਡਾ ਪੁਲਿਸ ਤੁਹਾਡੀ ਹਰ ਵੇਲੇ ਆਪਣੀ ਸਹਾਇਤਾ ਦੇ ਲਈ ਰੈਡੀ ਹੈ। ਅਤੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਇੱਕ ਮੌਕ ਡਰਿਲ ਵੀ ਇਹਨਾਂ ਵੱਲੋਂ ਕਰਵਾਈ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਅਤੇ ਕਿਸ ਤਰ੍ਹਾਂ ਦੀ ਕਰਵਾਈ ਗਈ ਮੌਕ ਡਰਿਲ।
रेलवे स्टेशन पर जो होने वाली कार्रवाई है, उसके बारे में आपको चार चार की जोड़ी में चारों तरफ
कोई यात्री घबराए नहीं।
चार इधर, चार उधर, चार उधर।
यात्री को बता दें, जो सायरन बजने जा रहा है वो केवल ड्रिल का एक हिस्सा है, कोई भी यात्री घबराए नहीं।
ठीक है? और कार्रवाई अभी आपको 4 बजे करेक्ट कार्रवाई शुरू हो जाएगी।
ਅੱਜ ਅਸੀਂ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ 300 ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿਲ ਜਿਹੜੀ ਹੈਗੀ ਹੈ ਬਾਰਡਰ ਡਿਸਟ੍ਰਿਕਟਾਂ ਦੇ ਵਿੱਚ ਕੀਤੀ ਜਾ ਰਹੀ ਹੈ। ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਅੱਜ 4 ਵਜੇ ਮੌਕ ਡਰਿਲ ਕੀਤੀ ਹੈਗੀ ਹੈ, ਜਿਸ ਵਿੱਚ ਜਿਹੜੀ ਪਾਕਿਸਤਾਨ ਦੇ ਨਾਲ ਆਪਣਾ ਜਿਹੜਾ ਮਾਹੌਲ ਹੈਗਾ ਇੰਡੀਆ ਦਾ, ਇਸ ਵਿੱਚ ਤਣਾਅ ਤਣੀ ਵਾਲਾ ਚੱਲ ਰਿਹਾ ਹੈ। ਤੇ ਕਿਸੇ ਵੀ ਜਿਹੜੀ ਹੈਗੀ ਹੈ ਦੁਰਘਟਨਾ ਨੂੰ ਲੈ ਕੇ ਅੱਜ ਵੀ ਸੰਭਾਵਿਤ ਦੁਰਘਟਨਾ ਨੂੰ ਲੈ ਕੇ ਅੱਜ ਮੌਕ ਡਰਿਲ ਕੀਤੀ ਹੈ ਜੀ। ਐਨਸੀਸੀ ਵਾਲੇ ਵਲੰਟੀਅਰ ਵੀ ਸ਼ਾਮਲ ਸੀ, ਸਿਵਲ ਡਿਫੈਂਸ ਵਾਲੇ, ਪੁਲਿਸ ਤੇ ਐਨਡੀਆਰਐਫ ਵੀ ਸ਼ਾਮਲ ਹੈ। ਤੇ ਅੱਜ ਇੱਕ ਤਰ੍ਹਾਂ ਦਾ ਅਸੀਂ ਦੇਖਿਆ ਹੈਗਾ ਵੀ ਕੋਈ ਆਪਦਾ ਆਉਂਦੀ ਹੈ ਜਾਂ ਘਟਨਾ ਘਟ ਰਹੀ ਹੈ ਤੇ ਲੋਕਾਂ ਦਾ ਰਾਹਤ ਕਾਰਜ ਕਿਵੇਂ, ਲੋਕਾਂ ਦਾ ਬਚਾਅ ਕਿਵੇਂ ਕਰਨਾ।
ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ?
ਇਹੀ ਹੈ ਵੀ ਲੋਕ ਜਾਗਰੂਕ ਰਹਿਣ, ਜੇ ਕਿਸੇ ਵੀ ਕੋਈ ਆਪਣੇ ਕੋਈ ਦੁਰਘਟਨਾ ਹੁੰਦੀ ਹੈ ਜਾਂ ਕੋਈ ਪਾਕਿਸਤਾਨ ਨਾਲ ਆਪਣੀ ਲੜਾਈ ਲੱਗਦੀ ਹੈ ਤਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਉਹਨਾਂ ਨੇ ਆਪਦੇ ਆਪ ਨੂੰ ਬਚਾਉਣ ਲਈ, ਸੁਰੱਖਿਆ ਰੱਖਣ ਲਈ ਕੀ ਕਰਨਾ।
ਕਿਹੜੀ ਕਿਹੜੀ ਟੀਮਾਂ ਤੈਨਾਤ ਸੀ?
ਇੱਥੇ ਐਨਸੀਸੀ ਵੀ ਹੈ ਜੀ, ਸਿਵਲ ਡਿਫੈਂਸ ਹੈ, ਐਨਡੀਆਰਐਫ ਹੈ, ਪੁਲਿਸ ਹੈ, ਜੀਆਰਪੀ ਹੈ।
ਬਠਿੰਡਾ ਜ਼ਿਲ੍ਹੇ ਦੇ ਅੰਦਰ ਕਿੱਥੇ ਕਿੱਥੇ ਕੀਤੀ ਗਈ ਹੈ?
ਇਹ ਸਟੇਸ਼ਨ ਤੇ ਹੈ, ਇੱਕ ਐਨਐਫਐਲ ਕਾਲਨੀ 'ਚ ਹੈਗੀ ਹੈ, ਇੱਕ ਮਿੱਤਲ ਮਾਲ 'ਚ।
ਭਾਰਤ ਸਰਕਾਰ ਦੇ ਹਦਾਇਤਾਂ ਦੇ ਅਨੁਸਾਰ ਜੋ ਸਾਡੇ ਦੇਸ਼ ਦੇ ਜਿਹੜੇ ਪਾਕਿਸਤਾਨ ਦੇ ਨਾਲ ਜਿਹੜੇ ਸੰਬੰਧ ਸੁਖਾਵੇਂ ਨਹੀਂ ਚੱਲ ਰਹੇ, ਉਹਦੇ ਸੰਬੰਧ ਦੇ ਵਿੱਚ ਕੋਈ ਵੀ ਕਿਸੇ ਜਗ੍ਹਾ ਤੇ ਰੇਲਵੇ ਸਟੇਸ਼ਨ ਜਾਂ ਭੀੜ ਭੜੱਕੇ ਵਾਲੀ ਜਗ੍ਹਾ ਤੇ ਜਾਂ ਕਿਸੇ ਵੀ ਜਿੱਥੇ ਇਕੱਠ ਜ਼ਿਆਦਾ ਹੈਗਾ, ਕੋਈ ਅਣਸੁਖਾਵੀਂ ਘਟਨਾ ਅਗਰ ਉੱਥੇ ਵਾਪਰਦੀ ਹੈ, ਉੱਥੋਂ ਅਣਸੁਖਾਵੀਂ ਘਟਨਾ ਵਾਪਰਨ ਦੇ ਦੌਰਾਨ ਜਿਹੜਾ ਹੈਗਾ ਉੱਥੋਂ ਅਗਰ ਕੋਈ ਕੈਜੂਅਲਟੀ ਹੁੰਦੀ ਹੈ ਜਾਂ ਕੋਈ ਇੰਜਰਡ ਹੁੰਦੇ ਹੈਗੇ, ਉਹਨਾਂ ਨੂੰ ਉੱਥੋਂ ਠੀਕ ਤਰੀਕੇ ਦੇ ਨਾਲ ਇਲਾਜ ਦੇ ਲਈ ਲੈ ਕੇ ਜਾਣਾ, ਹਸਪੀਟਲ ਲੈ ਕੇ ਜਾਣਾ। ਉਸ ਦੇ ਸੰਬੰਧ ਵਿੱਚ ਅਸੀਂ ਅੱਜ ਮੌਕ ਡਰਿਲ ਕੀਤੀ ਸੀ, ਜਿਸ ਦੇ ਸੰਬੰਧ ਵਿੱਚ ਅਗਰ ਕੋਈ ਇੰਜਰਡ ਹੁੰਦਾ ਹੈਗਾ, ਉਹਨੂੰ ਇੱਥੋਂ ਐਂਬੂਲੈਂਸ ਰਾਹੀਂ ਹਸਪੀਟਲ ਲੈ ਕੇ ਜਾਣਾ ਔਰ ਲੋਕਾਂ ਨੂੰ ਇਹਦੇ ਲਈ ਅਵੇਅਰ ਕਰਨਾ ਕਿ ਇਹ ਉੱਥੇ ਭਗਦੜ ਨਾ ਮੱਚੇ, ਲੋਕ ਉਹਦੇ ਲਈ ਜ਼ਿਆਦਾ ਉਹ ਮਤਲਬ ਗੁੱਸੇ 'ਚ ਆ ਕੇ ਕੋਈ ਐਦਾਂ ਦਾ ਸਟੈਪ ਨਾ ਚੱਕਣ, ਤਾਂ ਜੋ ਕੋਈ ਉਹ ਜਿਹੜੀ ਅਣਸੁਖਾਵੀਂ ਘਟਨਾ ਵਾਪਰੀ ਹੈ, ਉਹਦੇ ਵਿੱਚ ਕੋਈ ਜ਼ਿਆਦਾ ਦੁਖਾਂਤ ਹੋਵੇ।
ਕਿਹੜੀ ਕਿਹੜੀ ਟੀਮਾਂ ਸੀ ਇਹਦੇ ਵਿੱਚ?
ਇਹਦੇ ਵਿੱਚ ਅੱਜ ਹੀ ਸਿਵਲ ਪ੍ਰਸ਼ਾਸਨ, ਪੁਲਿਸ ਡਿਪਾਰਟਮੈਂਟ, NDRF, NCC, army ਔਰ ਇਹ ਸਾਰੀਆਂ ਜਿਹੜੀਆਂ ਡਾਕਟਰਸ ਦੀਆਂ ਟੀਮਾਂ, ਐਂਬੂਲੈਂਸ ਵਗੈਰਾ, ਇਹ ਸਾਰੀਆਂ ਟੀਮਾਂ ਨੇ ਅੱਜ ਇਹਦੇ ਵਿੱਚ ਭਾਗ ਲਿਆ।
ਗੱਲ ਕਰੀਏ ਸੋਸ਼ਲ ਮੀਡੀਆ
ਅੱਜ ਸ਼ਾਮ ਨੂੰ, ਹਾਂਜੀ, ਬਲੈਕ ਆਊਟ ਦਾ ਸਮਾਂ ਵੀ 8 ਵਜੇ ਦਾ ਹੈਗਾ ਗਾ। ਮੈਂ ਉਹਦੇ ਲਈ ਵੀ ਪਬਲਿਕ ਨੂੰ ਅਪੀਲ ਕਰਦਾ ਹੈਗਾ ਵੀ ਜਦੋਂ ਬਲੈਕ ਆਊਟ ਦਾ ਸਮਾਂ ਹੋਏਗਾ, ਬਲੈਕ ਆਊਟ ਦਾ ਮਤਲਬ ਪੂਰਾ ਹਨੇਰਾ, ਅਗਰ ਘਰ ਦੀਆਂ ਜਿਹੜੀਆਂ ਲਾਈਟਸ ਹੈਗੀਆਂ, ਸਟਰੀਟ ਲਾਈਟਸ ਹੈਗੀਆਂ, ਪਾਰਕਾਂ ਦੇ ਵਿੱਚ ਜੋ ਲਾਈਟਸ ਹੈਗੀਆਂ, ਵਹੀਕਲ ਜਿਹੜੇ ਚੱਲਦੇ ਆ, ਉਹਦੀਆਂ ਵੀ ਲਾਈਟਸ ਆਫ ਕਰਨੀਆਂ ਉਸ ਸਮੇਂ ਦੌਰਾਨ। ਜਿਹੜਾ ਹੈਗਾ ਬਲੈਕ ਆਊਟ ਮਤਲਬ ਬਿਲਕੁਲ ਬਲੈਕ ਆਊਟ।
ਸੋਸ਼ਲ ਮੀਡੀਆ ਤੇ ਜਿਹੜੀਆਂ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ, ਬਹੁਤ ਗਲਤ ਵੀਡੀਓ ਪਾਈਆਂ ਜਾ ਰਹੀਆਂ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਆਮ ਪਬਲਿਕ ਨੂੰ ਜਿਹੜੀ ਅਪੀਲ ਕਰਦੇ ਆਂਗੇ ਵੀ ਜਿਹੜੀ ਵੀ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਜਾਂ ਕੋਈ ਖਬਰ ਅਪਲੋਡ ਕਰਦੇ ਹੋਗੇ, ਉਹਦਾ ਜਿਹੜੇ ਹੈਗੇ ਉਹਦੇ ਪੂਰੇ ਤੱਥਾਂ ਤੋਂ ਜਾਣੂ ਹੋਇਆ ਜਾਵੇ, ਤਾਂ ਜੋ ਜਿਹੜੀ ਅਗਰ ਸੱਚੀ ਖਬਰ ਹੈ ਉਹ ਚਲਾਈ ਜਾਵੇ। ਝੂਠੀ ਖਬਰ ਜਿਹੜੀ ਫੈਲਾਉਣ ਦੇ ਨਾਲ, ਜਿਹੜੀਆਂ ਅਫਵਾਹਾਂ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਡਰ ਦੀ ਭਾਵਨਾ ਪੈਦਾ ਹੁੰਦੀ ਹੈ, ਇਸ ਤਰ੍ਹਾਂ ਦੀਆਂ ਕੋਈ ਅਫਵਾਹਾਂ ਤੋਂ ਜਿਹੜਾ ਹੈਗਾ ਗੁਰੇਜ਼ ਕੀਤਾ ਜਾਵੇ।
ਕਾਰਵਾਈ ਵੀ ਕੀਤੀ ਹੋ ਸਕਦੀ ਕਿਸੇ ਤਰ੍ਹਾਂ?
ਹਾਂਜੀ, ਜੇਕਰ ਕੋਈ ਇਸ ਤਰ੍ਹਾਂ ਦੀ ਸਾਡੇ ਸਾਹਮਣੇ ਕੋਈ ਸੋਸ਼ਲ ਮੀਡੀਆ ਦੇ ਉੱਪਰ ਕੋਈ ਖਬਰ ਜਿਹੜੀ ਹੈਗੀ ਅਫਵਾਹ ਫੈਲੇਗੀ, ਜਿਹਦੇ ਨਾਲ ਲੋਕਾਂ ਦੇ ਵਿੱਚ ਡਰ ਪੈਦਾ ਹੋਏਗਾ, ਸਾਡੇ ਧਿਆਨ ਦੇ ਵਿੱਚ ਆਉਂਦਾ ਤਾਂ ਡੈਫੀਨੇਟਲੀ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।